ਆਸ ਤਾਂ ਕਰ ਸਕਦੇ ਹਾਂ, ਪਰ ਬਾਕੀ ਸ਼ਾਮ ਨੂੰ ਪਤਾ ਲੱਗੇਗਾ। ਆਸ ਤਾਂ ਕਰਨੀ ਚਾਹੀਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਸਾਰਿਆਂ ਨੇ ਆਹਵਾਨ ਕੀਤਾ ਹੈ, ਚਾਹੇ ਉਹ ਪ੍ਰਸ਼ਾਸਨਿਕ ਅਧਿਕਾਰੀਆਂ, ਇਲੈਕਸ਼ਨ ਕਮਿਸ਼ਨ ਵੱਲੋਂ ਵੀ ਸਾਰਿਆਂ ਨੇ ਕਿਹਾ ਕਿ ਵੋਟ ਜਿਹੜਾ ਪਾਉਣ ਲਈ ਜ਼ਰੂਰ ਜਾਓ ਔਰ ਉਹਦੇ ਲਈ ਜ਼ਰੂਰੀ ਜਿਹੜੀਆਂ ਜ਼ਰੂਰਤਾਂ ਵੀ ਪੂਰੀਆਂ ਕਰਨ ਦੇ ਲਈ, ਤਾਂ ਕਿ ਉੱਥੇ ਹਰੇਕ ਕਿਸੇ ਵੋਟਰ ਨੂੰ ਕੋਈ ਤਕਲੀਫ ਨਾ ਹੋਵੇ, ਇਸ ਚੀਜ਼ ਦਾ ਵੀ ਇਲੈਕਸ਼ਨ ਕਮਿਸ਼ਨ ਵੱਲੋਂ ਖਿਆਲ ਕੀਤਾ ਗਿਆ। ਤੇ ਸੋ ਸਾਨੂੰ ਵੀ ਜਿਹੜਾ ਛੇਤੀ ਛੇਤੀ ਉਹਨਾਂ ਦਾ ਨਾਲ ਕਰਤੱਵ ਆਪਣਾ ਨਿਭਾਉਂਦੇ ਹੋਏ ਵੋਟ ਦੀ ਪੋਲਿੰਗ ਜਿਹੜੀ ਹੈ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। ਵੋਟ ਪਾਉਣ ਦਾ ਹਰੇਕ ਨੂੰ ਅਧਿਕਾਰ, ਉਹ ਆਪਣਾ ਕਿਸੇ ਵੀ ਜਿਸ ਨੂੰ ਵੀ ਵੋਟ ਪਾਉਣਾ ਚਾਹੁੰਦਾ ਪਾਵੇ, ਪਰ ਵੋਟ ਪਾਉਣ ਜ਼ਰੂਰ ਆਵੇ।